ਆਓ ਸੁਣਦੇ ਹਾਂ ਕੁਲਵੰਤ ਸਿੰਘ ਵੇਰਕ ਦੀ ਕਹਾਣੀ ਟੂੜੀ ਦੀ ਪੰਡ ਬਹਾਦਰ ਸਿੰਘ ਸੱਚਮੁੱਚ ਹੀ ਬੜਾ ਬਹਾਦਰ ਆਦਮੀ ਸੀ ਉਸ ਦੀ ਬਹਾਦਰੀ ਕੇਵਲ ਡਾਂਗ ਸੋਟੇ ਦੀ ਬਹਾਦਰੀ ਨਹੀਂ ਸੀ ਉਹ ਆਪਣੀ ਜਾਤ ਬਰਾਦਰੀ ਦੇ ਨਾਮ ਤੇ ਅਣਖ ਤੇ ਮਰ ਮਿਟਣ ਵਾਲਾ ਆਦਮੀ ਸੀ ਛੱਠਾ ਬਰਾਦਰੀ ਦੇ ਉੱਤੇ ਬਹੁਤ ਸਾਰੇ ਪਿੰਡ ਸਨ ਬਸ ਇਹ ਬਰਾਦਰੀ ਹੀ ਬਹਾਦਰ ਸਿੰਘ ਦੀ ਜਾਨ ਸੀ ਇਸ ਬਰਾਦਰੀ ਵਿੱਚ ਕਿਸੇ ਦਾ ਪੁੱਤਰ ਆਪਣਾ ਪੁੱਤਰ ਸੀ ਕਿਸੇ ਦੀ ਧੀ ਆਪਣੀ ਧੀ ਤੇ ਕਿਸੇ ਦੀ ਨੂੰ ਉਸ ਦੀ ਆਪਣੀ ਨੂੰ ਸੀ ਜੇ ਇਸ ਬਰਾਦਰੀ ਦੇ ਕਿਸੇ ਬੰਦੇ ਦੀ ਹੇਠੀ ਹੋ ਜਾਏ ਤਾਂ ਇਸ ਨੂੰ ਬਹਾਦਰ ਸਿੰਘ ਆਪਣੀ ਹੇਠੀ ਸਮਝਦਾ ਸੀ ਤੇ ਕਿਸੇ ਦਾ ਮਾਣ ਉਸ ਦਾ ਆਪਣਾ ਮਾਣ ਇਹ ਬਰਾਦਰੀ ਬਸ ਬਹਾਦਰ ਸਿੰਘ ਦਾ ਇੱਕ ਵੱਡਾ ਸਾਰਾ ਟੱਬਰ ਸੀ ਜਿਸ ਉਤੇ ਉਸਨੇ ਕੁੱਕੜੀ ਵਾਂਗ ਆਪਣੇ ਖੰਭ ਖਲਾਰੇ ਹੋਏ ਸਨ ਬਹਾਦਰ ਸਿੰਘ ਤੇ ਉਸਦੇ ਆਪਣੇ ਵਰਗੇ ਕੁਝ ਹੋਰ ਸਾਥੀ ਇਸ ਬਰਾਦਰੀ ਨੂੰ ਕੱਜ ਭੁਲੇਟ ਕੇ ਇਕੱਠਿਆਂ ਰੱਖਦੇ ਪੁਰਾਣੀਆਂ ਗੱਲਾਂ ਸੁਣ ਸੁਣਾ ਕੇ ਇਸ ਦਾ ਸਵੈ ਮਾਣ ਕਾਇਮ ਰੱਖਦੇ ਨਵੀਂ نسل ਦੇ ਮੁੰਡਿਆਂ ਨੂੰ ਉਹ ਛੱਟਿਆਂ ਦੀਆਂ ਇੱਕ ਮੁਠ ਹੋ ਕੇ ਲੜੀਆਂ ਤੇ ਕਟੀਆਂ ਪੀੜਾਂ ਦਾ ਹਾਲ ਦੱਸਦੇ ਕਿਸ ਤਰ੍ਹਾਂ ਪਿਛਲੇ ਸਮਿਆਂ ਵਿੱਚ ਉਹਨਾਂ ਪੱਟੀਆਂ ਤੇ ਖਰਲਾਂ ਨੂੰ ਉਹਨਾਂ ਦੇ ਪਿੰਡਾਂ ਚੋਂ ਭਜਾ ਕੇ ਉਹ ਪਿੰਡ ਮੱਲ ਲਏ ਤੇ ਉਹਨਾਂ ਦੀਆਂ ਜ਼ਮੀਨਾਂ ਆਪੋ ਵਿੱਚ ਵੰਡ ਕੇ ਉੱਥੇ ਨਵੇਂ ਪਿੰਡ ਵਸਾ ਲਏ ਇਹੋ ਜਿਹੀਆਂ ਗੱਲਾਂ ਸੁਣਨ ਨਾਲ ਨਵੀਂ نسل ਦੇ ਮਨ ਇੱਕ ਦੂਜੇ ਦੇ ਨੇੜੇ ਰਹਿੰਦੇ ਤੇ ਸੰਗਲੀ ਦੀਆਂ ਘੁਰੀਆਂ ਵਾਂਗ ਉਹ ਆਪੋ ਵਿੱਚ ਜੁੜੇ ਰਹਿੰਦੇ ਉਸ ਤਰ੍ਹਾਂ ਛੱਠਿਆਂ ਨੇ ਇਹਨਾਂ ਪਿੰਡਾਂ ਦਿਵਾਲੀ ਕੋਈ ਵਾਰ ਨਹੀਂ ਸੀ ਕੀਤੀ ਹੋਈ ਬਾਹਰ ਦੇ ਲੋਕ ਇਨ੍ਹਾਂ ਪਿੰਡਾਂ ਦੇ ਆਰ-ਪਾਰ ਲੰਘਦੇ ਤੁਰਦੇ ਘੋੜੀਆਂ ਤੇ ਗੱਡਿਆਂ ਉੱਤੇ ਮੋਟਰਾਂ ਤੇ ਪਰ ਉਹ ਇਸ ਬਰਾਦਰੀ ਤੇ ਕੋਈ ਅਸਰ ਨਾ ਪਾਉਂਦੇ ਕਿਸੇ ਨੂੰ ਛੋਂਦੇ ਨਾ ਕਿਸੇ ਨੂੰ ਦੁਖਾ ਨਾ ਸਕਦੇ ਕਿਸੇ ਨੂੰ ਨਿਵਾ ਨਾ ਸਕਦੇ ਸਰਕਾਰ ਮਾਮਲਾ ਲੈਂਦੀ ਪੁਲਿਸ ਚੋਰੀ ਕਰਨ ਵਾਲਿਆਂ ਨੂੰ ਤੇ ਲੜਨ ਵਾਲਿਆਂ ਨੂੰ ਜੇਲ੍ਹ ਵਿੱਚ ਭਜਵਾ ਦਿੰਦੀ ਾਰੇ ਬਰਾਦਰੀ ਫਿਰ ਵੀ ਇੱਕ ਮੁਠ ਡੱਬੀ ਵਾਂਗ ਬੰਦ ਰਹਿੰਦੀ ਬਰਾਦਰੀ ਦੇ ਢਾਂਚੇ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਾ ਹੁੰਦਾ ਹਲ ਵਗਦੇ ਮੱਝਾਂ ਛੱਪੜ ਵਿੱਚ ਨਹਾਉਂਦੀਆਂ ਰੋਟੀਆਂ ਪੱਕਦੀਆਂ ਰਹਿੰਦੀਆਂ ਤੇ ਕੰਮੀ ਸੇਵਾ ਕਰਦੇ ਰਹਿੰਦੇ ਇਹ ਗੱਲਾਂ ਛੱਠਿਆਂ ਦੇ ਨਾਂ ਨੂੰ ਉੱਚਾ ਕਰਨ ਵਾਲੀਆਂ ਨਹੀਂ ਸਨ ਛੱਠਿਆਂ ਦੇ ਇਹਨਾਂ ਪਿੰਡਾਂ ਦੇ ਨੇੜੇ-ਨੇੜੇ ਇੱਕ ਪਿੰਡ ਵੜੈਚਾਂ ਦਾ ਵੀ ਸੀ ਵੜੈਚਾਂ ਦਾ ਉਸ ਤਰ੍ਹਾਂ ਤੇ ਇੱਕੋ ਹੀ ਪਿੰਡ ਸੀ ਤੇ ਛੱਟਿਆਂ ਦੇ ਬਹੁਤੇ ਪਰ ਇੱਕ ਇੱਕ ਵੜੈਚ ਦੇ ਕਈ ਕਈ ਮਰੱਬੇ ਸਨ ਤੇ ਕਈਆਂ ਵੱਡਿਆਂ ਦੇ ਬਾਹਰ ਯੂਪੀ ਵਿੱਚ ਪਿੰਡਾਂ ਦੇ ਪਿੰਡ ਸਨ ਛੱਟਿਆਂ ਵਿਚਾਰਿਆਂ ਦੀ ਭੋਏ ਤੇ ਮਸਾ ਗੁਜਾਰੇ ਜੋਗੀ ਹੀ ਸੀ ਤੇ ਇਸ ਵਿੱਚੋਂ ਰੋਟੀ ਖਾਣ ਲਈ ਹਰ ਇੱਕ ਨੂੰ ਹੱਥੀਂ ਵਾਹੀ ਕਰਨੀ ਪੈਂਦੀ ਸੀ ਪਰ ਉਹਨਾਂ ਕਦੀ ਵੜੈਚਾਂ ਦੀ ਸ਼ੁੱਕਾ ਸ਼ਾਕੀ ਦਾ ਰੋਬ ਨਹੀਂ ਮੰਨਿਆ ਸੀ ਤੇ ਨਾ ਕਦੀ ਉਹਨਾਂ ਦੀ ਫੋਮ ਫਾਂ ਤੋਂ ਡਰੇ ਸਨ ਕਹਿੰਦੇ ਨੇ ਮੋਟਰਾਂ ਆਉਣ ਤੋਂ ਪਹਿਲਾਂ ਬੜੈਚਾਂ ਦਾ ਸਭ ਤੋਂ ਵੱਡਾ ਸਰਦਾਰ ਮਹਿਤਾਬ ਸਿੰਘ ਆਪਣੇ ਹਾਥੀ ਤੇ ਚੜ ਕੇ ਬਹਾਦਰ ਸਿੰਘ ਦੀ ਹਵੇਲੀ ਕੋਲੋਂ ਲੰਘ ਰਿਹਾ ਸੀ ਬਹਾਦਰ ਸਿੰਘ ਆਪਣੇ ਇੱਕ ਪੁੱਤਰ ਨੂੰ ਉਂਗਲ ਨਾਲ ਲਾਈ ਬਾਹਰ ਖੜਾ ਸੀ ਜਦੋਂ ਸਰਦਾਰ ਨੇੜੇ ਆਇਆ ਤਾਂ ਆਪਣੇ ਮੁੰਡੇ ਵੱਲ ਇਸ਼ਾਰਾ ਕਰਕੇ ਬਹਾਦਰ ਸਿੰਘ ਨੇ ਕਿਹਾ ਸਰਦਾਰ ਮਹਿਤਾਬ ਸਿਆ ਆ ਮੇਰਾ ਮੁੰਡਾ ਤੇ ਪਿੰਡ ਤਿੱਕਰ ਹਾਥੀ ਤੇ ਬਹਾਈ ਲਜਾ ਆਂਦਾ ਏ ਘਰ ਜਾਣਾ ਸਰਦਾਰ ਵਿਚਾਰਾ ਨਾ ਹਾਂ ਕਰਨ ਜੋਗਾ ਤੇ ਨਾ ਨਾ ਕਰਨ ਜੋਗਾ ਖਸਿਆਨਾ ਜਿਹਾ ਹੋ ਕੇ ਕਹਿਣ ਲੱਗਾ ਭਾਈ ਉੱਤੇ ਬਿਠਾ ਦੇ ਅਸੀਂ ਲਈ ਜਾਵਾਂਗੇ ਬਹਾਦਰ ਸਿੰਘ ਦੀ ਮੁੰਡਾ ਪਿੰਡ ਪਰਾਨ ਦੀ ਕੋਈ ਇੱਛਾ ਨਹੀਂ ਸੀ ਇਹ ਗੱਲ ਤੇ ਉਸਨੇ ਕੇਵਲ ਆਪਣੇ ਆਪ ਨੂੰ ਹਾਥੀ ਚੜ੍ਹੇ ਸਰਦਾਰ ਦੇ ਪੱਦਰ ਤੇ ਲਿਉਣ ਲਈ ਕਹੀ ਸੀ ਬਹਾਦਰ ਉਸ ਵੇਲੇ ਇਕੱਲਾ ਨਹੀਂ ਸੀ ਬੋਲ ਰਿਹਾ ਉਸ ਦੀ ਆਵਾਜ਼ ਵਿੱਚ ਉਸਤੇ ਸੈਂਕੜੇ ਸਾਥੀਆਂ ਦੀ ਛੱਠਿਆਂ ਦੇ ਪਿੰਡਾਂ ਦੇ ਪਿੰਡਾਂ ਦੀ ਤਾਕਤ ਸੀ ਇੱਕ ਵੇ ਡਿਸਟ੍ਰਿਕਟ ਬੋਰਡ ਦੀਆਂ ਚੋਣਾਂ ਸਨ ਵੜੈਚਾਂ ਦਾ ਇੱਕ ਸਰਦਾਰ ਵੀ ਮੈਂਬਰੀ ਲਈ ਖਲੋ ਗਿਆ ਤੇ ਮੋਟਰ ਤੇ ਚੜ ਕੇ ਵੋਟਾਂ ਮੰਗਣ ਬਹਾਦਰ ਸਿੰਘ ਦੇ ਪਿੰਡ ਆ ਗਿਆ ਬਹਾਦਰ ਸਿੰਘ ਉਸ ਨੂੰ ਕੋਈ ਵੋਟਾਂ ਨਹੀਂ ਪਵਾਉਣਾ ਚਾਹੁੰਦਾ ਸੀ ਕਿਉਂਕਿ ਮੁਕਾਬਲੇ ਤੇ ਛੱਠਿਆਂ ਵਿੱਚੋਂ ਵੀ ਇੱਕ ਆਦਮੀ ਖਲੋਤਾ ਸੀ ਉਸ ਨੂੰ ਇੱਕ ਮਖੌਲ ਸੁਝਿਆ ਹੁੱਕਾ ਫੜੀ ਜਾਂਦੇ ਪਿੰਡ ਦੇ ਇੱਕ ਬੁੱਢੇ ਚੂੜੇ ਵਾਲ ਲੂੰਗਲੀ ਕਰਕੇ ਕਹਿਣ ਲੱਗਾ ਸਰਦਾਰ ਜੀ ਅਸੀਂ ਤੁਹਾਡੇ ਗਵੰਡੀ ਹੋਏ ਤੋਂ ਬਾਹਰ ਨਹੀਂ ਜਾ ਸਕਦੇ ਪਰ ਉਹ ਬਾਬਾ ਸਾਡੇ ਪਿੰਡ ਦਾ ਚੌਧਰੀ ਏ ਜਿੱਧਰ ਉਹ ਆਖੇ ਉਧਰ ਹੀ ਸਾਰਾ ਪਿੰਡ ਵੋਟਾਂ ਪਾ ਦਿੰਦਾ ਤੁਸੀਂ ਉਹਨੂੰ ਜਰਾ ਮਨਾ ਲਓ ਸਰਦਾਰ ਵਿਚਾਰਾ ਭੱਜ ਕੇ ਉਸ ਬਾਬੇ ਦੇ ਪਿੱਛੇ ਗਿਆ ਉਸ ਦਾ ਅਦਰਮਾਨ ਕਰਨ ਲਈ ਉਸ ਤੇ ਨੇੜੇ ਨੇੜੇ ਹੋਵੇ ਤੇ ਬਾਬਾ ਵਿਚਾਰਾ ਪਰਾਂਪਰਾਂ ਹੋਵੇ ਭਈ ਸਰਦਾਰ ਕਿਤੇ ਪਿੱਟਿਆ ਨਾ ਜਾਵੇ ਪਿੱਛੋਂ ਬਹਾਦਰ ਸਿੰਘ ਤੇ ਉਸ ਦੇ ਕੋਲ ਬੈਠੇ ਹੋਰ ਬੰਦਿਆਂ ਦਾ ਹਾਸਾ ਨਿਕਲ ਗਿਆ ਤੇ ਸਰਦਾਰ ਵਿਚਾਰਾ ਸ਼ਰਮਿੰਦਾ ਹੋ ਕੇ ਆਪਣੇ ਪਿੰਡ ਨੂੰ ਮੁੜ ਗਿਆ ਪਿੱਛੋਂ ਸਰਦਾਰ ਕਹਿੰਦਾ ਫਿਰਦਾ ਸੀ ਭਾਈ ਛੱਟਿਆਂ ਦੇ ਦਿਵਾਲੇ ਤੇ ਇੱਕ ਵਲਗਣ ਵਲਿਆ ਹੋਇਆ ਏ ਇਸ ਵਿੱਚੋਂ ਲੰਗਣਾ ਬੜਾ ਔਖਾ ਏ ਇੱਕ ਦਿਨ ਛੱਠਿਆਂ ਦੇ ਇਸ ਵਲਗਣ ਵਿੱਚ ਮਘੋਰਾ ਹੋਣ ਦੀ ਖਬਰ ਆਈ ਇੱਕ ਫੌਜੀ ਛੱਠੇ ਨੇ ਆਪਣੀ ਪਹਿਲੀ ਵੋਟੀ ਛੱਡ ਕੇ ਇੱਕ ਹੋਰ ਵਿਆਹ ਕਰ ਲਿਆ ਸੀ ਤੇ ਉਸ ਦੀ ਪਹਿਲੀ ਵੋਟੀ ਆਪਣੀ ਛੋਟੀ ਜਿਹੀ ਕੁੜੀ ਸਮੇਤ ਆਪਣੇ ਪੇਕਿਆਂ ਦੇ ਘਰ ਰਹਿੰਦੀ ਸੀ ਪੇਕਿਆਂ ਦਾ ਹੱਥ ਤੰਗ ਵੇਖ ਕੇ ਉਸ ਔਰਤ ਨੇ ਸ਼ਹਿਰ ਵਿੱਚ ਜਾ ਕੇ ਕਿਸੇ ਦੇ ਘਰ ਨੌਕਰੀ ਕਰ ਲਈ ਇਹ ਆਦਮੀ ਕਿਸੇ ਦਫ਼ਤਰ ਵਿੱਚ ਨੌਕਰ ਸੀ ਹੌਲੀ-ਹੌਲੀ ਗੱਲ ਨਿਕਲ ਆਈ ਕੀ ਚੱਠਿਆਂ ਦੀ ਨੂਂ ਸ਼ਹਿਰ ਵਿੱਚ ਕਿਸੇ ਦੇ ਘਰ ਨੌਕਰੀ ਕਰਦੀ ਏ ਬਹਾਦਰ ਸਿੰਘ ਜਦ ਇਹ ਸੁਣਿਆ ਤਾਂ ਉਸ ਨੂੰ ਬੜਾ ਦੁੱਖ ਹੋਇਆ ਜੇ ਉਹਨਾਂ ਦੀ ਨੂਂ ਕਿਸੇ ਦੇ ਘਰ ਨੌਕਰੀ ਕਰਦੀ ਫਿਰੇ ਤਾਂ ਉਹਨਾਂ ਦੀ ਇੱਜ਼ਤ ਰਹਿ ਗਈ ਕੀ ਹੋਇਆ ਜੇ ਉਹ ਉਸਦੀ ਆਪਣੀ ਨੂਂ ਨਹੀਂ ਸੀ ਉਹਨਾਂ ਦੇ ਪਿੰਡ ਦੀ ਵੀ ਨਹੀਂ ਸੀ ਫਿਰ ਵੀ ਉਹ ਚੱਠਿਆਂ ਦੀ ਨੂਂ ਸੀ ਤੇ ਇਸ ਲਈ ਬਹਾਦਰ ਸਿੰਘ ਦੀ ਆਪਣੀ ਨੂਂ ਸੀ ਬਹਾਦਰ ਸਿੰਘ ਘਰੋਂ ਕੁਝ ਐਟਾ ਸੌਖਾ ਨਹੀਂ ਸੀ ਫਿਰ ਵੀ ਉਹ ਨਹੀਂ ਸੀ ਚਾਹੁੰਦਾ ਕਿ ਚਠਿਆਂ ਦੀ ਇੱਕ ਨੂਹ ਸ਼ਹਿਰ ਵਿੱਚ ਨੌਕਰੀ ਕਰਦੀ ਫਿਰੇ ਪਰ ਇਸ ਵਿੱਚ ਉਸ ਵਿਚਾਰੀ ਦਾ ਕੀ ਕਸੂਰ ਸੀ ਜੇ ਉਸ ਦਾ ਢਿੱਡ ਨਾ ਟੁਰੇ ਤਾਂ ਉਸ ਨੌਕਰੀ ਤਾਂ ਕਰਨੀ ਹੋਈ ਇਸ ਮਾਮਲੇ ਨੂੰ ਨਜਿੱਠਣ ਦਾ ਇੱਕੋ ਢੰਗ ਸੀ ਕਿ ਬਹਾਦਰ ਸਿੰਘ ਉਸ ਨੂੰ ਆਪਣੇ ਘਰ ਲੈ ਆਵੇ ਉਸ ਨੂੰ ਘਰ ਲਿਉਣ ਦੀ ਸਲਾਹ ਬਹਾਦਰ ਸਿੰਘ ਨੇ ਆਪਣੇ ਪੁੱਤਰ ਨਾਲ ਵੀ ਕੀਤੀ ਚਠਿਆਂ ਦੀ ਨੂਹ ਦਾ ਕਿਸੇ ਦੇ ਘਰ ਨੌਕਰੀ ਕਰਨਾ ਮੁੰਡੇ ਦੇ ਸਵੈਮਾਨ ਤੇ ਵੀ ਛੱਟ ਮਾਰਦਾ ਸੀ ਪਰ ਉਸ ਨੂੰ ਇਹ ਵੀ ਪਸੰਦ ਨਹੀਂ ਸੀ ਕਿ ਬਹਾਦਰ ਸਿੰਘ ਉਸ ਜਨਾਨੀ ਦਾ ساری ਉਮਰ ਦਾ ਖਰਚ ਆਪਣੇ ਸਿਰ ਤੇ ਚੁੱਕ ਲਵੇ ਜਿਸ ਤਰ੍ਹਾਂ ਕਿਸੇ ਦਾ ਛੱਟ ਲੰਗੇ ਉਸ ਲੰਘਾਣਾ ਹੋਇਆ ਬਾਪੂ ਤੈਨੂੰ ਇਸ ਨਾਲ ਕੀ ਤੂੰ ਕੋਈ ساری ਦੁਨੀਆ ਨੂੰ ਘਰ ਬੈਠਿਆਂ ਰੋਟੀਆਂ ਦੇ ਸਕਣਾ ਉਸਤੇ ਪੁੱਤਰ ਨੇ ਦਲੀਲ ਦਿੱਤੀ ਪਰ ਬਹਾਦਰ ਸਿੰਘ ਲਈ ਇਹ ਕੋਈ ਲੰਮੀਆਂ ਬਹਿਸਾਂ ਦਾ ਸਵਾਲ ਨਹੀਂ ਸੀ ਸਗੋਂ ਇਹ ਕਰਤ ਨੂੰ ਆਪਣੇ ਘਰ ਰੋਟੀ ਦੇ ਕੇ ਸਾਰੀ ਬਰਾਦਰੀ ਦਾ ਇੱਜ਼ਤ ਮਾਣ ਬਚਾਉਣ ਦਾ ਸਵਾਲ ਸੀ। ਇੱਕ ਡਾਰੋਂ ਨਿਖੜੀ ਕੂੰਜ ਨੂੰ ਡਾਰ ਦੇ ਵਿੱਚ ਰਲਾਉਣ ਦਾ ਸਵਾਲ ਸੀ। ਬਹਾਦਰ ਸਿੰਘ ਨੂੰ ਇਹ ਨਿਸ਼ਚਾ ਸੀ ਕਿ ਜਿੰਨਾ ਚਿਰ ਉਹ ਸ਼ਹਿਰ ਵਿੱਚ ਨੌਕਰੀ ਕਰਦੀ ਸੀ, ਉਹਨਾਂ ਚਿਰ ਉਹ ਆਰਾਮ ਨਾਲ ਰੋਟੀ ਨਹੀਂ ਖਾ ਸਕਦਾ। ਅਖੀਰ ਉਹ ਉਸ ਔਰਤ ਨੂੰ ਸਮਝਾ-부ਝਾ ਕੇ ਆਪਣੇ ਘਰ ਲੈ ਆਇਆ। ਇਸ ਤਰ੍ਹਾਂ ਛੱਟਿਆਂ ਦੇ ਦਿਵਾਲੇ ਦੇ ਵਲਗਣ ਵਿੱਚ ਜੋ ਮਘੋਰਾ ਹੋ ਗਿਆ ਸੀ ਉਸ ਨੂੰ ਬੰਦ ਕਰ ਦਿੱਤਾ ਹੁਣ ਬਹਾਦਰ ਸਿੰਘ ਘੋੜੀ ਤੇ ਚੜ ਕੇ ਪਿੰਡੋਂ ਪਿੰਡ ਜਾਂਦਾ ਤੇ ਆਪਣੇ ਇਸ ਕੰਮ ਬਾਰੇ ਲੋਕਾਂ ਦੇ ਪ੍ਰਤੀਕਰਮ ਦੀਆਂ ਕੰਸੂਆਂ ਲੈਂਦਾ ਉਸਦੇ ਕੰਮ ਦੀ ਹਰ ਪਾਸੇ ਸ਼ਲਾਗਾ ਹੀ ਸ਼ਲਾਗਾ ਸੀ ਇਸ ਗੱਲ ਨੂੰ ਕਈ ਸਾਲ ਬੀਤ ਗਏ ਬਹਾਦਰ ਸਿੰਘ ਦੇ ਵਡੇਰੇ ਹੋ ਰਹੇ ਸਰੀਰ ਨੇ ਕਈ ਹੋਰ ਸਿਆਲ ਵੇਖੇ ਤੇ ਚੌਣਾ ਇੱਕ ਵਾਰ ਫਿਰ ਆ ਗਈਆਂ ਇੱਕ ਪਾਸੇ ਇੱਕ ਛੱਠਾ ਖਲੋਤਾ ਸੀ ਤੇ ਉਸ ਦੇ ਮੁਕਾਬਲੇ ਵਿੱਚ ਸ਼ਹਿਰ ਦਾ ਇੱਕ ਵਕੀਲ ਸੀ ਬਹਾਦਰ ਸਿੰਘ ਲਈ ਵੋਟ ਪਾਣ ਦਾ ਸਵਾਲ ਬਿਲਕੁਲ ਸਾਫ਼ ਸੀ ਸਾਰੇ ਛੱਠਿਆਂ ਨੂੰ ਚਾਹੀਦਾ ਸੀ ਕਿ ਉਹ ਛੱਠੇ ਉਮੀਦਵਾਰ ਨੂੰ ਵੋਟਾਂ ਪਾ ਦੇਣ ਤੇ ਹੋਰ ਪੈਸੇ ਟੱਕੇ ਨਾਲ ਵੀ ਉਸ ਦੀ ਸਹਾਇਤਾ ਕਰਨ ਪਰ ਉਸ ਵਕੀਲ ਨੇ ਇੱਕ ਹੋਰ ਜਾਲ ਸੁੱਟਿਆ ਹੋਇਆ ਸੀ ਉਸ ਨੇ ਛੱਠਿਆਂ ਦੇ ਪਿੰਡ ਵਿੱਚ ਇਹ ਗੱਲ ਧੁਮਾ ਦਿੱਤੀ ਕਿ ਜੇ ਸਾਰੇ ਛੱਠੇ ਉਸ ਨੂੰ ਵੋਟਾਂ ਪਾਣ ਤਾਂ ਉਹ 10000 ਰੁਪਿਆ ਲਾ ਕੇ ਉਹਨਾਂ ਦੇ ਵੱਡੇ ਪਿੰਡ ਵਿੱਚ ਇੱਕ ਹਾਈ ਸਕੂਲ ਖੋਲ ਦੇਵੇਗਾ ਸਾਰੇ ਫੌਜੀ ਪੈਨਸ਼ਨੀਆਂ ਇਸ ਕਰਕੇ ਉਸ ਵਕੀਲ ਨੂੰ ਵੋਟਾਂ ਪਾਣ ਦੇ ਹੱਕ ਵਿੱਚ ਸਨ ਜੇ ਸਕੂਲ ਬਣ ਗਿਆ ਉਹ ਆਖਦੇ ਤਾਂ ਮੁੰਡੇ ਪੜਨਗੇ ਤੇ ਨੌਕਰੀਆਂ ਤੇ ਲੱਗਣਗੇ ਅੱਗੇ ਹੀ ਜ਼ਮੀਨਾਂ ਸੌੜੀਆਂ ਹੋ ਰਹੀਆਂ ਨੇ ਮੈਂਬਰ ਦਾ ਕੀ ਫਾਇਦਾ ਛੱਠਾ ਹੋ ਗਿਆ ਤਾਂ ਕਿ ਜੇ ਵਕੀਲ ਹੋ ਗਿਆ ਤਾਂ ਕਿ ਬਹੁਤ ਲੋਕ ਫੌਜੀਆ ਦੇ ਮਗਰ ਲੱਗ ਟੁਰੇ ਤੇ ਇਹ ਫੈਸਲਾ ਹੋਇਆ ਕਿ ਸਾਰੀਆਂ ਵੋਟਾਂ ਵਕੀਲ ਨੂੰ ਹੀ ਪਾਈਆਂ ਜਾਣ ਤੇ ਛੱਠਾ ਉਮੀਦਵਾਰ ਬੈਠ ਜਾਵੇ ਜਿਸ ਦਿਨ ਇਹ ਫੈਸਲਾ ਹੋਇਆ ਉਸ ਦਿਨ ਬਹਾਦਰ ਸਿੰਘ ਲਈ ਬੜਾ ਔਖਾ ਸੀ ਉਸ ਦਾ ਜੀ ਕਰਦਾ ਸੀ ਕਿ ਉਹ ਸਾਰੀ ਜ਼ਮੀਨ ਵੇਚ ਕੇ ਰੁਪਿਆ ਇਕੱਠਾ ਕਰੇ ਤੇ ਫਿਰ ਲੋਕਾਂ ਨੂੰ ਕਵੇ ਆਓ ਮੈਂ ਤੁਹਾਨੂੰ ਸਕੂਲ ਬਣਵਾ ਦਿੰਦਾ ਹਾਂ ਤੁਸੀਂ ਵੋਟਾਂ ਆਪਣੇ ਛੱਠੇ ਭਰਾ ਨੂੰ ਪਾਵੋ ਤਕੜੇ ਹੋਵੋ ਐਵੇਂ ਕਿਉਂ ਇੱਧਰ ਉੱਧਰ ਦੀਆਂ ਰੋੜਾਂ ਨਾਲ ਰੁੱੜਦੇ ਫਿਰਦੇ ਹੋ ਪਰ ਉਸਦੀ ਜ਼ਮੀਨ ਸ਼ਾਇਦ ਇੰਨੇ ਰੁਪਏਾਂ ਦੀ ਹੀ ਨਹੀਂ ਸੀ ਤੇ ਨਾਲੇ ਜ਼ਮੀਨ ਵੇਚਣਾ ਕਿਹੜਾ ਸੌਖਾ ਕੰਮ ਸੀ ਉਸ ਨੂੰ ਬੜਾ ਅਫਸੋਸ ਸੀ ਕਿ ਆਲੇ ਦੁਆਲੇ ਤੋਂ ਆਰਥਿਕ ਕੰਗਾ ਆ ਕੇ ਉਸ ਤੇ ਇਲਾਕੇ ਨੂੰ ਚੀਰ ਰਹੀਆਂ ਨੇ ਤੇ ਉਹਨਾਂ ਦੇ ਆਪਣੇ ਘਰ ਵਿੱਚ ਬਾਹਰਲੇ ਲੋਕ ਚੌਧਰੀ ਬਣਦੇ ਜਾਂਦੇ ਸਨ ਬਹਾਦਰ ਸਿੰਘ ਦੇ ਪਿੰਡ ਵਿੱਚ ਇੱਕ ਜੱਟ ਮੁੰਡਾ ਜ਼ਮੀਨ ਤੇ ਗੁਜ਼ਾਰਾ ਨਾ ਹੁੰਦਾ ਵੇਖ ਕੇ ਟਾਂਗਾ ਵਾਉਣ ਲੱਗ ਪਿਆ ਸੀ ਬਹਾਦਰ ਸਿੰਘ ਨੂੰ ਇਹ ਕੰਮ ਕੁਝ ਭੈੜਾ ਜਿਹਾ ਲੱਗਦਾ ਸੀ ਟਾਂਗੇ ਵਾਲਾ ਜਣੇ ਖਣੇ ਦਾ ਨੌਕਰ ਸੀ ਜਿਸਦੇ ਬੋਝੇ ਵਿੱਚ 4 ਪੈਸੇ ਹੋਣ ਉਸ ਨੂੰ ਹੀ ਜੀ ਤੇ ਉਸ ਦਾ ਉਹ ਦਬੈਲ ਪਰ ਇਸ ਕੰਮ ਵਿੱਚ ਇੱਕ ਹੋਰ ਗੱਲ ਜੋ ਬਹਾਦਰ ਸਿੰਘ ਨੂੰ ਵਧੇਰੇ ਚੁਬਦੀ ਸੀ ਉਹ ਇਹ ਸੀ ਕਿ ਹੋਰ ਟਾਂਗਿਆਂ ਵਾਲੇ ਕੋਈ ਮੈਰਾ ਸੀ ਤੇ ਕੋਈ ਨਹੀਂ ਉਸ ਛੱਠੇ ਮੁੰਡੇ ਦੀ ਇਹਨਾਂ ਨਾਲ ਹੀ ਦੋਸਤੀ ਸੀ ਤੇ ਇਹਨਾਂ ਨਾਲ ਹੀ ਬੈਣ ਖਲੋਣ ਕਿਸੇ ਦੇਖਣ ਵਾਲੇ ਲਈ ਤੇ ਇਹ ਬੁੱਝਣਾ ਵੀ ਔਖਾ ਸੀ ਕਿ ਉਹ ਛੱਠਿਆਂ ਦਾ ਮੁੰਡਾ ਸੀ ਕਿ ਝੂਰਾਂ ਦਾ ਤੇ ਫਿਰ ਬਹਾਦਰ ਸਿੰਘ ਨੇ ਸੁਣਿਆ ਕਿ ਉਸ ਮੁੰਡੇ ਨੇ ਇੱਕ ਦਿਨ ਇੱਕ ਟਾਂਗੇ ਵਾਲੇ ਝੂਰ ਨੂੰ ਆਪਣੇ ਨਾਲ ਘਰ ਆਂਦਾ ਦੋਹਾਂ ਨੇ ਇਕੱਠੇ ਬੈਠ ਕੇ ਸ਼ਰਾਬ ਪੀਤੀ ਫਿਰ ਛੱਠੇ ਮੁੰਡੇ ਦੀ ਵਾਟੀ ਨੇ ਉਹਨਾਂ ਦੋਹਾਂ ਨੂੰ ਰੋਟੀਆਂ ਖਵਾਈਆਂ ਇਹ ਸੁਣ ਕੇ ਬਹਾਦਰ ਸਿੰਘ ਨੂੰ ਅੱਗ ਲੱਗ ਗਈ ਕੋਈ ਚੂਰ ਕਿਸੇ ਚੱਠੇ ਜੱਟ ਦੇ ਘਰ ਬੈਠ ਕੇ ਸ਼ਰਾਬ ਪੀਏ ਤੇ ਫਿਰ ਚੱਠਿਆਂ ਦੀ ਨੋ ਉਸ ਚੂਰ ਨੂੰ ਰੋਟੀ ਖਵਾਏ ਇਹ ਗੱਲ ਬੁੱਢੇ ਹੋਏ ਬਹਾਦਰ ਸਿੰਘ ਤੋਂ ਵੀ ਜਰੀ ਜਾਣ ਵਾਲੀ ਨਹੀਂ ਸੀ ਅਗਲੇ ਦਿਨ ਉਹ ਟਾਂਗੇ ਵਾਲਾ ਮੁੰਡਾ ਬਹਾਦਰ ਸਿੰਘ ਨੂੰ ਮਿਲਿਆ ਤਾਂ ਉਸ ਨੇ ਉਸ ਨਾਲ ਗੱਲ ਛੇੜੀ ਸੋਹਣਿਆ ਸਾਉ ਤੇ ਨਹੀਂ ਨਾ ਚੂਰਾਂ ਨੂੰ ਘਰੀ ਲਿਆ ਕੇ ਸ਼ਰਾਬਾਂ ਪਿਆਉਂਦੇ ਚਾਚਾ ਝੂਰ ਹੋਵੇ ਕੋਈ ਸਰਦਾਰ ਹੋਵੇ ਟਾਂਗੇ ਵਾਲੇ ਸਾਰੇ ਟਾਂਗੇ ਵਾਲੇ ਹੀ ਹੁੰਦੇ ਨੇ ਪੁੱਤਰ ਟਾਂਗੇ ਵਾਲਾ ਤੇ ਹੋਇਆ ਨਾ ਤੁਹਾਡੇ ਤੇ ਪਿੰਡ ਵਿੱਚ ਤੇ ਤੂੰ ਸਾਡਾ ਪੁੱਤਰ ਐ ਸਾਡੀ ਨੂਹ ਕੋਲੋਂ ਤੇ ਨਾ ਚੂਰਾਂ ਨੂੰ ਰੋਟੀਆਂ ਖਵਾਇਆ ਕਰ ਝੂਰ ਸਾਡੇ ਭਾਂਡੇ ਮਾਂਜਦੇ ਨੇ ਕਿ ਸਾਡੇ ਨਾਲ ਸਾਵੇਂ ਆ ਬੈਠ ਕੇ ਸਾਡੀਆਂ ਨੂਹਾਂ ਹੱਥੋਂ ਰੋਟੀਆਂ ਖਾਣੀਆਂ ਨੇ ਨੀਰਾ ਅੱਡੇ ਤੇ ਟਾਂਗੇ ਵਾਲਾ ਹੋਇਆ ਨਹੀਂ ਚੱਲਦਾ ਚਾਚਾ ਰਾ ਵਿੱਚ ਜੇ ਮੇਰਾ ਟਾਂਗਾ ਪਾਸ ਪੈ ਜਾਏ ਜਾਂ ਮੇਰਾ ਸਾਜ ਟੁੱਟ ਜਾਏ ਜਾਂ ਮੇਰੇ ਘੋੜੇ ਨੂੰ ਕੁਝ ਹੋ ਜਾਏ ਤਾਂ ਕਿਸੇ ਟਾਂਗੇ ਵਾਲੇ ਨਹੀਂ ਆ ਕੇ ਮੇਰੀ ਬਾਹ ਫੜਨੀ ਹੈ ਨਾ ਜੇ ਕੋਈ ਸਵਾਰੀ ਮੇਰੇ ਨਾਲ ਵੱਧੀ ਘਾਟੀ ਵਾਲੀ ਗੱਲ ਕਰੇ ਤਾਂ ਮੈਂ ਟਾਂਗੇ ਵਾਲਿਆਂ ਦੇ ਸਿਰ ਤੇ ਹੀ ਉਸ ਦਾ ਜਵਾਬ ਦੇਣਾ ਹੈ ਨਾ ਜੇ ਅੱਡੇ ਦਾ ਠੇਕੇਦਾਰ ਫੀਸਾਂ ਵਧਾ ਦੇਵੇ ਤਾਂ ਸੇ ਟਾਂਗੇ ਵਾਲਿਆਂ ਨੇ ਇਕੱਠੇ ਹੀ ਲੜਨਾ ਮਰਨਾ ਹੈ ਨਾ ਸਾਡਾ ਤੇ ਬਸ ਹੁਣ ਉਹਨਾਂ ਨਾਲੇ ਭਾਈਚਾਰਾ ਬਰਾਦਰੀ ਹੈ ਤਾਂ ਵੀ ਪੁੱਤਰ ਆਪਣੀ ਜੰਮ ਦਾ ਰੋਬ ਤੇ ਰੱਖੀਦਾ ਏ ਨਾ ਨਹੀਂ ਚਾਚਾ ਸਾਡਾ ਰੋਬ ਤੇ ਆਪੋ ਵਿੱਚ ਰਲ ਕੇ ਬਹਿਣ ਨਾਲ ਹੀ ਏ ਇੱਕ ਦੂਜੇ ਤੋਂ ਵੱਡੇ ਬਣਨ ਵਿੱਚ ਨਹੀਂ ਤੂੰ ਤੇ ਹਰ ਕਿਸੇ ਨੂੰ ਰੋਟੀ ਕਮਾਣ ਤੋਂ ਵਰਜਦਾ ਫਿਰਦਾ ਈ ਤੂੰ ਆਂਨਾ ਈ ਬਸ ਆਪਣੀ ਆਕੜ ਵਿੱਚ ਘਰ ਬੈਠੇ ਰਹੋ ਭੁੱਖੇ ਮਰ ਜਾਓ ਅਗਲੇ ਦਿਨ ਤੂੰ ਆਂਦਾ ਪਿਆਸਾ ਨਿਸ਼ਾਨਾ ਤਹਿਸੀਲਦਾਰ ਦਾ ਅਰਧ ਲਈ ਕਿਉਂ ਬਣ ਗਿਆ ਏ ਸੋਰਾ ਖਤਰੇ ਟੇ ਜੇ ਤਹਿਸੀਲਦਾਰ ਦੇ ਭਾਂਡੇ ਮਾਂਝਦਾ ਫਿਰਦਾ ਏ ਬਹਾਦਰ ਸਿੰਘ ਚੁੱਪ ਹੋ ਗਿਆ ਚੱਠਿਆਂ ਦੇ ਕਿਲੇ ਵਿੱਚ ਬੜੀ ਕੋਝੀ ਮੋਰੀ ਹੋ ਗਈ ਸੀ ਤੇ ਜਿਸ ਨੇ ਇਹ ਮੋਰੀ ਕੀਤੀ ਸੀ ਉਹ ਇਸ ਨੂੰ ਆਪਣੀ ਰੋਟੀ ਕਮਾਣ ਲਈ ਸਾਹ ਲੈਣ ਲਈ ਜਿਉਂਦੇ ਰਹਿਣ ਲਈ ਜ਼ਰੂਰੀ ਸਮਝਦਾ ਸੀ ਕੁਝ ਸਾਲ ਹੋਰ ਲੰਘ ਗਏ ਬਹਾਦਰ ਸਿੰਘ ਅੰਮ੍ਰਿਤਸਰ ਗਿਆ ਸ਼ਹਿਰ ਦੇ ਨੇੜੇ ਨਾਖਾਂ ਦਾ ਇੱਕ ਬਾਗ ਸੀ ਬਾਗ ਵਾਲੇ ਨੇ ਇਸ ਵਿੱਚ 5-6 ਮੁੰਡੇ ਰੱਖੇ ਬਿਠਾਏ ਹੋਏ ਸਨ। 4-5 ਮੁੰਡੇ ਚੂੜੇ ਸਨ ਤੇ ਇੱਕ ਮੁੰਡਾ ਸਿੱਖ। ਬਹਾਦਰ ਸਿੰਘ ਗੁਣਾ ਕੋਲੋਂ ਨਾਖਾਂ ਲੈਣ ਬੈਠ ਗਿਆ। ਸਿੱਖ ਮੁੰਡਾ ਇਕੱਲਾ ਹੋਣ ਕਰਕੇ ਉਹਨਾਂ ਵਿੱਚ ਬੜਾ ਔਖਾ ਸੀ। ਉਹ ਸਾਰੇ ਉਸ ਦਾ ਮਖੌਲ ਉਡਾਂਦੇ ਪਰ ਉਹ ਇਕੱਲਾ ਹੋਣ ਕਰਕੇ ਉਹਨਾਂ ਦਾ ਕੁਝ ਨਹੀਂ ਕਰ ਸਕਦਾ ਸੀ। ਇਸ ਲਈ ਉਹ ਇਹਨਾਂ ਵਿੱਚੋਂ ਕਿਸੇ ਨੂੰ ਵੀ ਆਪਣੇ ਨਾਲ ਨਹੀਂ ਮਿਲਾ ਸਕਦਾ ਸੀ। ਉਸ ਵੇਲੇ ਵੀ ਉਹਨਾਂ ਦੀ ਆਪੋ ਵਿੱਚ ਕੁਝ ਗਰਮਾ-ਗਰਮੀ ਚੱਲ ਰਹੀ ਸੀ ਇੱਕ ਮੁੰਡਾ ਉਸ ਨੂੰ ਕਹਿ ਰਿਹਾ ਸੀ ਆਪਣੀ ਆਟੇ ਵਾਲੀ ਪ੍ਰਾਂਤ ਦੂਜੀ ਛੰਨ ਹੇਠ ਕਰ ਲੈ ਯਾਰ ਫਿਰ ਆਖੇਗਾ ਪਿੱਟਿਆ ਗਿਆ ਏ ਉਸ ਛੰਨ ਵਿੱਚ ਭੜਿਆ ਚੂਹੇ ਨੇ ਤੂੰ ਆਪਣੀ ਪ੍ਰਾਂਤ ਮੇਰੀ ਪ੍ਰਾਂਤ ਤੋਂ ਜਰਾ ਪਰਾਂ ਚ ਰੱਖ ਲਖਾਂ ਪਰਾਂ ਤੇ ਧੁੱਪੇ ਧੁੱਪੇ ਅਸੀਂ ਆਪਣਾ ਆਟਾ ਸੁਕਾ ਲੈਣਾ ਏ ਤੇ ਫਿਰ ਸਭ ਤੋਂ ਵੱਡੇ ਰਾਖੇ ਨੇ ਉਸ ਨੂੰ ਕਿਹਾ ਤੂੰ ਜਵਾਨ ਸਾਰਾ ਦਿਨ ਗੁੰਨਣ ਪਕਾਣ ਵਿੱਚ ਰਹਿਣਾ ਏ ਫਿਰ ਕਿਹੜੇ ਵੇਲੇ ਮਾਰਨਾ ਏ ਅੱਜ ਆਉਂਦੇ ਨੇ ਸ਼ਾਹ ਹੋਰੀ ਤੇ ਕਰਦੇ ਆ ਇਹ ਵੀ ਗੱਲ ਚੂੜੇ ਮੁੰਡਿਆਂ ਵਿੱਚੋਂ ਇੱਕ ਤਾਂ ਅੱਧਾ ਹੀ ਸਾਰਿਆਂ ਦੀ ਰੋਟੀ ਪਕਾ ਦਿੰਦਾ ਤੇ ਬਾਕੀ ਸਾਰੇ ਮौज ਨਾਲ ਫਿਰਦੇ ਰਹਿੰਦੇ ਪਰ ਸਿੱਖ ਮੁੰਡੇ ਨੂੰ ਹਰ ਵਾਰੀ ਆਪਣੇ ਇਕੱਲੇ ਵਾਸਤੇ ਰੋਟੀ ਪਕਾਣੀ ਪੈਂਦੀ ਉਸ ਦੀ ਬੋਲਚਾਲ ਵਿੱਚ ਬਹਾਦਰ ਸਿੰਘ ਨੂੰ ਕੁਝ ਸਾਂਝ ਦੀ ਸੀ ਤੇ ਉਹ ਉਸ ਨਾਲ ਗੱਲ ਨਹੀਂ ਲੱਗ ਪਿਆ ਛੋਰਾ ਤੋ ਕੌਣ ਹੁਣ ਨਾਏ ਛੱਠਾ ਬਹਾਦਰ ਸਿੰਘ ਦਾ ਡਰ ਠੀਕ ਨਿਕਲਿਆ ਸੀ ਕਿਹੜੇ ਪਿੰਡੋਂ ਚਮਕਿਆਂ ਤੋਂ ਤੁਹਾਡਾ ਭੋਏ ਪਾਂਡਾ ਕਿੱਥੇ ਗਿਆ ਭੋਏ ਗਹਿਣੇ ਪਈਏ ਤੇਰਾ ਬਾਪ ਹੁਣ ਕੀ ਕਰਦਾ ਏ ਬਾਪ ਗੁਜ਼ਰ ਗਿਆ ਏ ਇਸ ਮੁੰਡੇ ਨੂੰ ਇਸ ਤਰ੍ਹਾਂ ਅਵੱਲਾ ਜਿਹਾ ਫਸਿਆ ਵੇਖ ਕੇ ਬਹਾਦਰ ਸਿੰਘ ਦਾ ਦਿਲ ਵਿੰਨਿਆ ਗਿਆ ਜੇ ਉਹ ਉਸ ਮੁੰਡੇ ਨੂੰ ਉੱਥੋਂ ਕੱਢ ਕੇ ਆਪਣੇ ਘਰ ਲੈ ਜਾਏ ਤਾਂ ਉਸ ਦੀ ਜਾਨ ਸੌਖੀ ਹੋ ਸਕਦੀ ਸੀ ਇਹ ਚੱਠਿਆਂ ਦੇ ਵਰ ਖਿਲਾਫ ਵੋਟਾਂ ਪਾ ਰਹੇ ਸਨ ਕਿਧਰੇ ਕੋਈ ਚੱਠਾ ਟਾਂਗਾ ਵਾਉਂਦਾ ਤੇ ਉਸਦੀ ਵੋਟੀ ਝੂਰਾਂ ਨੂੰ ਰੋਟੀਆਂ ਖਵਾਉਂਦੀ ਸੀ ਕਿਧਰੇ ਉਸ ਦਾ ਕੋਈ ਮੁੰਡਾ ਖੱਤਰੀ ਤਹਿਸੀਲਦਾਰ ਦੇ ਭਾਂਡੇ ਮਾਂਜਦਾ ਸੀ ਹਰ ਇੱਕ ਦਾ ਵੱਖੋ ਵੱਖ ਪਾਸੇ ਮੂੰਹ ਸੀ ਬਰਾਦਰੀ ਦੀ ਕੁੱਖ ਵਿੱਚੋਂ ਨਿਕਲ ਕੇ ਲੋਕ ਉਪਰੀ ਉਪਰੀ ਥਾਈਂ ਸਾਂਝਾ ਜੋੜ ਰਹੇ ਸਨ ਤੇ ਇਸ ਰਾਖੇ ਮੁੰਡੇ ਵਾਂਗ ਜੋ ਨਹੀਂ ਜੋੜਦੇ ਸਨ ਇਹਨਾਂ ਉਪਰੀਆਂ ਥਾਵਾਂ ਵਿੱਚ ਰਚਦੇ ਮਿਚਦੇ ਨਹੀਂ ਸਨ ਉੱਕੇ ਰਹਿੰਦੇ ਨਹੀਂ ਉਹ ਇਸ ਮੁੰਡੇ ਨੂੰ ਘਰ ਨਹੀਂ ਲਿਜਾਏਗਾ ਇੱਕ ਅੱਦੇ ਮੁੰਡੇ ਨੂੰ ਘਰ ਲਜਾਇਆ ਹੁਣ ਉਸਦੀ ਬਰਾਦਰੀ ਦਾ ਇਕੱਠ ਤੇ ਇੱਜ਼ਤ ਕਾਇਮ ਨਹੀਂ ਰਹਿ ਸਕਦੀ ਸੀ ਬਹਾਦਰ ਸਿੰਘ ਨੂੰ ਇਸ ਤਰ੍ਹਾਂ ਲੱਗਾ ਜਿਵੇਂ ਵਗਦੇ ਦਰਿਆ ਵਿੱਚ ਉਸਦੀ ਤੂੜੀ ਦੀ ਪੰਡ ਖੁੱਲ ਗਈ ਸੀ ਸਾਰੇ ਕੱਖ ਆਪੋ ਆਪਣੇ ਦਰਿਆ ਦੇ ਰੋੜ ਵਿੱਚ ਰੁੜਦੇ ਜਾ ਰਹੇ ਸਨ ਇੱਕ ਅੱਦੇ ਕੱਖ ਨੂੰ ਫੜਿਆ ਹੁਣ ਕੀ ਸਬਰ ਸਕਦਾ ਸੀ